ਹੋ ਵਿੱਚ ਕੈਨੇਡਾ ਸੋ ਲੱਗਿਆ ਸੀ, ਹਾਲੀਵੁੱਡ ਦੇਖਣ ਆਇਆ ਸੀ। ਸੁਣ ਸ਼ੇਰ ਪੰਜਾਬੀ ਗਾਇਕੀ ਦਾ, ਸ੍ਰੀ ਦੇਵੀ ਨੇ ਭੰਗੜਾ ਪਾਇਆ ਸੀ। ਸੁਣ ਸ਼ੇਰ ਪੰਜਾਬੀ ਗਾਇਕੀ ਦਾ, ਸ੍ਰੀ ਦੇਵੀ ਨੇ ਭੰਗੜਾ ਪਾਇਆ ਸੀ। ਨਹੀਂ ਕੋਈ ਮੁਕਾਬਲਾ ਕਰ ਸਕਦਾ ਉਸ ਫਨਕਾਰ ਸੁਰੀਲੇ ਦਾ। ਤੂੰ ਫੋਲੋ ਕਰਦੀ ਕੰਗਣਾ ਨੂੰ, ਗੱਭਰੂ ਫੈਨ ਚਮਕੀਲੇ ਦਾ। ਤੂੰ ਫੋਲੋ ਕਰਦੀ ਕੰਗਣਾ ਨੂੰ, ਗੱਭਰੂ ਫੈਨ ਚਮਕੀਲੇ ਦਾ। ਉਹਨੂੰ ਕਹਿੰਦੇ ਗੰਦਾ ਗਾਉਂਦਾ ਸੀ, ਦੂਜੇ ਕਿਹੜਾ ਚੰਗੇ ਸੀ। ਉਹ ਕਿਹੜਾ ਬਾਣੀ ਪੜ੍ਹਦੇ ਸੀ, ਗੀਤ ਉਹ ਵੀ ਗਾਉਂਦੇ ਗੰਦੇ ਸੀ। ਉਹ ਗੀਤਾਂ ਦੇ ਵਿੱਚ ਜ਼ਿਕਰ ਸੀ ਕੀਤਾ ਉਹਨੇ ਕੁੜਮ ਕਬੀਲੇ ਦਾ। ਤੂੰ ਫੋਲੋ ਕਰਦੀ ਕੰਗਣਾ ਨੂੰ, ਗੱਭਰੂ ਫੈਨ ਚਮਕੀਲੇ ਦਾ। ਤੂੰ ਫੋਲੋ ਕਰਦੀ ਕੰਗਣਾ ਨੂੰ, ਗੱਭਰੂ ਫੈਨ ਚਮਕੀਲੇ ਦਾ। ਹੋ ਜਿਵੇਂ ਰੋਂਦੇ ਮਾਪੇ ਮੂਸੇ ਪਿੰਡ, ਕਦੇ ਦੁੱਗਰੀ ਵਿੱਚ ਵੀ ਰੋਂਦੇ ਸੀ। ਨਕਲੀ ਚਿੱਠੀਆਂ ਪਾ ਪਾ ਕੇ ਧਨੀ ਰਾਮ ਤੋਂ ਪੈਸੇ ਖੋਹੰਦੇ ਸੀ। ਲੋਕਾਂ ਨੂੰ ਪਤਾ ਲੱਗ ਗਿਆ ਪਾਪਾਂ ਦੇ ਭਰੇ ਪਤੀਲੇ ਦਾ। ਤੂੰ ਫੋਲੋ ਕਰਦੀ ਕੰਗਣਾ ਨੂੰ, ਗੱਭਰੂ ਫੈਨ ਚਮਕੀਲੇ ਦਾ। ਤੂੰ ਫੋਲੋ ਕਰਦੀ ਕੰਗਣਾ ਨੂੰ, ਗੱਭਰੂ ਫੈਨ ਚਮਕੀਲੇ ਦਾ। ਹੋ ਚਮਕੀਲੇ ਦੇ ਨਾਲ ਬੀਤੀ ਦਾ, ਅਨਪੜ੍ਹ ਨੇ ਲਿਖਿਆ ਗੀਤ ਕੁੜੇ। ਬਾਬਾ ਆਪੇ ਗੁੱਡੀਆਂ ਝਾੜ ਦੇਵੇ ਜੇ ਸਿੱਧੀ ਹੋਵੇ ਨੀਤ ਕੁੜੇ। ਚਮਕੀਲੇ ਦੇ ਨਾਲ ਬੀਤੀ ਦਾ, ਅਨਪੜ੍ਹ ਨੇ ਲਿਖਿਆ ਗੀਤ ਕੁੜੇ। ਬਾਬਾ ਆਪੇ ਗੁੱਡੀਆਂ ਝਾੜ ਦੇਵੇ ਜੇ ਸਿੱਧੀ ਹੋਵੇ ਨੀਤ ਕੁੜੇ। ਹੋ ਰੱਬ ਆਸਰੇ ਬਚ ਗਿਆ ਨੀ, ਨੰਬਰ ਲੱਗ ਗਿਆ ਸੀ ਸੰਧੀਲੇ ਦਾ। ਤੂੰ ਫੋਲੋ ਕਰਦੀ ਕੰਗਣਾ ਨੂੰ, ਗੱਭਰੂ ਫੈਨ ਚਮਕੀਲੇ ਦਾ। ਤੂੰ ਫੋਲੋ ਕਰਦੀ ਕੰਗਣਾ ਨੂੰ, ਗੱਭਰੂ ਫੈਨ ਚਮਕੀਲੇ ਦਾ।